सरपंच ਕਤਲकांड ਮਾਮਲੇ ਦੇ ਵਿੱਚ ਦੁੱਖ ਢਾਣ ਪਹੁੰਚੇ ਸਿੱਧੂ ਮੂਸੇਵਾਲੇ ਦੇ ਪਿਤਾ ਤੇ ਸੁਣੋ ਦਰਦ ਭਰੇ ਬੋਲ ਕੀ ਕਹਿ ਰਹੇ ਨੇ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ ਮੀਤ ਹਜ਼ਾਰ ਵਰਗੇ ਜਦੋਂ ਗੱਲ ਕਤਲਾ ਨਹੀਂ ਚੱਲਦੀ ਹੈ ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਵੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਦਾ ਘਟਾ ਦਿਓ ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ ਤੁਸੀਂ ਤਾਂ ਉਹ ਤੋਂ ਵੀ ਤੁਸੀਂ ਤਾਂ 10 12 ਤੇ ਲੈ ਗਏ ਸੇ ਐਵਰੇਜ ਨੂੰ ਔਰ ਮਾਰਦੇ ਵੀ ਕਿਹੜਾ ਹੋਂ ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ ਓਏ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਤੁਸੀਂ ਚੁਣ-ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ ਹੋ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਓ ਯਾਰ ਕਿੰਨੇ ਕਿ ਕਤਲ ਗ੍ਰਹਿਮਾ ਹੁਣ ਤਾਂ ਲਿਸਟ ਇੱਡੀ ਲੰਮੀ ਹੋ ਜਾਂਦੀ ਐ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ ਔਰ ਸਾਡੇ ਚੁਣੇ ਹੋਏ ਨਮਾਇंदे ਕੀ ਕਹਿੰਦੇ ਐ ਇਹ ਇੱਕ ਐਵਰੇਜ ਐ ਲਾਅ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਐ ਹੁਣ ਏਡਾ ਵੱਡਾ ਕਤਲ ਹੋ ਗਿਆ ਜਸਟਿਸ ਕਦ ਐ ਜਸਟਿਸ ਕਦ ਐ ਕਿਸਾਨੂੰ ਸੁਖਮਿੰਦਰ ਬਾਈ ਮਿਲ ਜੂਗਾ ਨਹੀਂ ਮਿਲਣਾ ਨਾ ਜਦੋਂ ਮਿਲਣਾ ਹੀ ਨਹੀਂ ਫਿਰ ਜਸਟਿਸ ਕਦ ਆ ਮਿਲੂਗਾ ਸਾਨੂੰ ਅਸੀਂ ਚਾਹੁੰਦੇ ਐ ਸਿਸਟਮ 'ਚ ਸੁਧਾਰ ਦੀ ਗੱਲ ਅਸੀਂ ਚਾਹੁੰਦੇ ਐ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਠੁਕਮੀ ਕੀਤਾ ਜਾਵੇ ਜਾਰੇ ਕਿ ਕਤਲ ਦੀ ਸਜ਼ਾ ਕੀ ਹੈ 302 ਦਾ ਪਰਚਾ ਦਰਜ ਹੋ ਜੂ ਜਿਮਨੀਆ ਲਿਖਣਗੇ ਲਾਲਾ ਪਾਪਾ ਕਰਕੇ ਅਦਾਲਤ ਚ ਰੱਖ ਦੇਣਾ ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੀ ਹੈ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਹੈ